ਵਿਆਹ ਵਾਲੇ ਘਰ ਦੇ ਵਿੱਚ ਜੇਕਰ ਤੁਸੀਂ ਵੀ ਹਵਾਈ ਫਾਇਰਿੰਗ ਕਰਕੇ ਫੁਕਰੀ ਮਾਰਦੇ ਹੋ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਦੇਖਿਓ ਕਿਤੇ ਵਿਆਹ ਦੇ ਲੱਡੂ ਖਾਣੇ ਤੁਹਾਨੂੰ ਇਸ ਕਦਰ ਮਹਿੰਗੇ ਪੈ ਜਾਣ ਕਿ ਉਸ ਤੋਂ ਬਾਅਦ ਤੁਹਾਨੂੰ ਥਾਣੇ ਕਚਹਿਰੀਆਂ ਦੇ ਚੱਕਰ ਮਾਰਨੇ ਪੈਣ ਦਾਸ ਜੀ ਆ ਕਿ ਬਠਿੰਡਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਆਹ ਵਾਲੇ ਘਰ ਦੇ ਵਿੱਚ ਨੌਜਵਾਨ ਖੁਸ਼ੀ ਨੂੰ ਮਨਾਉਂਦੇ ਹੋਏ ਹਵਾਈ ਫੈਰਿੰਗ ਕੀਤੀ ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਤੁਸੀਂ ਵੀ ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਮੁੰਡੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਤਾਂ ਇਸ ਨੂੰ ਲੈ ਕੇ ਡੀਐਸਪੀ ਸਿਟੀ ਵੱਲੋਂ ਦੱਸਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਹਵਾ ਦੇ ਵਿੱਚ ਫਾਇਰਿੰਗ ਕਰਨ ਵਾਲੀ ਵੀਡੀਓ ਸਾਹਮਣੇ ਹੈ ਤਾਂ ਇਸ ਸਬੰਧ ਦੇ ਵਿੱਚ ਐਸਐਚਓ ਦੀ ਡਿਊਟੀ ਤੇ ਪਤਾ ਲੱਗ ਗਿਆ ਕਿ ਵੀਡੀਓ ਬਠਿੰਡੇ ਦੀ ਹੈ ਜਿਸ ਤੋਂ ਬਾਅਦ ਹੁਣ ਇਹ ਨੌਜਵਾਨ ਜਿਹੜਾ ਕਿ ਫਰਾਰ ਹੈ ਅੱਜ ਜਿਹੜਾ ਸੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਸਾਡੇ ਵੀ ਧਿਆਨ ਦੇ ਵਿੱਚ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਆਪਣੇ ਬੇਪੰਦੇ ਨਾਲ ਜਿਹੜਾ ਹੈਗਾ ਫਾਇਰਿੰਗ ਕਰ ਰਿਹਾ ਹੈਗਾ ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਸੀ ਮੈਂ ਐਸ ਐਚਓ ਕਤਵਾਲੀ ਜਿਹੜੀ ਸੀ ਉਹਨਾਂ ਦੀ ਡਿਊਟੀ ਲਗਾਈ ਗਈ ਕਿ ਸਾਰੇ ਮਸਲੇ ਨੂੰ ਜਿਹੜਾ ਹੈ ਵੈਰੀਫਾਈ ਕੀਤਾ ਜਾਵੇ ਤਾਂ ਉਹਨਾਂ ਨੇ ਜਦੋਂ ਵੈਰੀਫਾਈ ਕੀਤੀ ਸਾਰਾ ਮਸਲਾ ਉਸ ਵਿਸ਼ਾਲਨਗਰ ਦੇ ਵਿੱਚ ਜਾ ਕੇ ਤਾਂ ਉਹ ਤੱਤ ਸਾਹਮਣੇ ਆਏ ਵੀ ਯਾਦਵਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਜਿਹੜਾ ਹੈਗਾ ਵਿਸ਼ਾਲਨਗਰ ਦਾ ਰਹਿਣ ਵਾਲਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਵਿਆਹ ਸੀਗਾ ਤੇ ਵਿਆਹ ਦੌਰਾਨ ਜਿਹੜਾ ਸੀ ਉਹਨੇ ਇਹ ਉੱਥੇ ਹਵਾਈ ਫੈਰ ਕੀਤੇਗਾ ਜਿਸ ਦੀ ਉਹਦੇ ਕਿਸੇ ਸਾਥੀ ਨੇ ਜਿਹੜੀ ਸੀ ਵੀਡੀਓ ਬਣਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਿਸ ਦੇ ਸਬੰਧ ਦੇ ਵਿੱਚ ਐਸ ਐਚਓ ਸਾਹਿਬ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਸੀ ਇਸ ਦੇ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ 46 ਜਿਹੜਾ ਅੱਜ ਦੀ ਡੇਟ ਦੇ ਵਿੱਚ 125 223 ਬੀ ਐਨ ਐਸ 25 27 ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਸੀ ਉਹਦੇ ਖਿਲਾਫ ਕਰ ਰਹੇ ਹਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਨੂੰ ਨੂੰ ਕਾਬੂ ਕਰਨਾ ਕਿਹੜੇ ਕਿਹੜੇ ਹਥਿਆਰ ਸੀ ਇਸ ਨੂੰ ਇਦੇ ਵਿੱਚ ਜਿਹੜਾ ਹੈ ਕਿ ਫਿਲਹਾਲ ਤੇ ਦੇਖਣ ਤੇ ਲੱਗਦਾ ਵੀ ਇੱਕ ਗਨ ਹੈਗੀ ਆ ਤੇ ਇੱਕ ਰਵਲਵਰ ਹੈਗਾਗਾ ਬਾਕੀ ਉਹਨੂੰ ਜਿਹੜਾ ਜਦੋਂ ਅਸੀਂ ਉਹਦੀ ਗ੍ਰਿਫਤਾਰੀ ਕੀਤੀ ਬਰਾਮਦਗੀ ਸਮੇ ਜਿਹੜਾ ਹੈਗਾ ਸਾਰੇ ਤੱਥ ਸਾਹਮਣੇ ਆਉਣਗੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੋਰ ਕਿਸੇ ਦੇ ਅਕਾਊਂਟ ਤੇ ਕੀਤੀ ਲਾਜੀ ਕੌਣ ਸੋਸ਼ਲ ਮੀਡੀਆ ਪਰ ਉਹਦੇ ਬਾਰੇ ਵੀ ਜਿਹੜੀ ਜਾਂ ਤਫਤੀਸ਼ ਚੱਲ ਰਹੀ ਹੈ ਜੀ ਫਿਲਹਾਲ ਤਾਂ ਹਜੇ ਜਿਹੜਾ ਸੀ ਵੈਪਨ ਕਿਹਦੇ ਨਾਮ ਤੇ ਹੈਗੇ ਉਹ ਅਸੀਂ ਜਿਹੜਾ ਵੈਰੀਫਾਈ ਕੀਤਾਗਾ ਜਿਹਦੇ ਕਰਕੇ ਅਸੀਂ ਐਫ ਆਈ ਆਰ ਦੇ ਰਹੇ ਹਾਂਗੇ ਅੱਗੇ ਜਿਹੜੇ ਤਫਤੀਸ਼ ਦੇ ਵਿੱਚ ਜੋ ਵੀ ਜਿਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਜਾਂ ਜਿਸ ਨੇ ਬੜਾਈ ਹੈਗੀ ਜਿਹੜੇ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਪਿਛਲੇ ਦਿਨਾਂ ਵਿੱਚ ਵੀ ਕਈ ਮਾਮਲੇ ਦਰਜ ਕੀਤੇ ਜਾਂਦੇ ਲਗਾਤਾਰ ਲੋਕ ਵਿਆਹਾਂ ਜਾਂ ਵੈਸੇ ਸੋਸ਼ਲ ਮੀਡੀਆ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਸਿਆਰਾ ਨਾਲ ਲੈ ਕੇ ਪਾਉਂਦੇ ਰਹਿੰਦੇ ਕੀ ਕਹਿਣਾ ਚਾਹੁੰਦੇ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਸੰਬੰਧੀ ਵੇਅਰ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦੇ ਕੋਲੇ ਲਾਇਸੈਂਸੀ ਜਿਹੜੇ ਵੈਪਨ ਹੈਗੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ ਜਾਂ ਫਾਇਰਿੰਗ ਕਰਨੀ ਗੈਰਕਾਨੂੰਨੀ ਹੈਗੀ ਹੈਗੀ ਇਸ ਤੋਂ ਪਹਿਲਾਂ ਵੀ ਇੱਕ ਸਿਵਲ ਹਸਪੀਟਲ ਦੇ ਵਿੱਚ ਇਦਾਂ ਦਾ ਮਾਮਲਾ ਕਰਜੋਇਆ ਸੀ ਉਹਦੇ ਸੰਬੰਧ ਵਿੱਚ ਵੀ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ ਜਿਵੇਂ ਪੈਲਸਾ ਜਿੱਦੱਕ ਤੇ ਹੋਰ ਪਬਲਿਕ ਪਲੇਸ ਤੇ ਜਾਣਾ ਇਸ ਤਰ੍ਹਾਂ ਲਾਇਕ ਜਣਾ ਮਨਾ ਹੈ ਪਰ ਫੇਰ ਵੀ ਲੋਕ ਨਹੀਂ ਹਟਦੇ ਨਹੀਂ ਅਸੀਂ ਲੋਕਾਂ ਨੂੰ ਇਹਦੇ ਵਾਰੀ ਅਵੇਅਰ ਕਰਦੇ ਹਾਂਗੇ ਵੀ ਜਿਹੜਾ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ ਉਹਦੀ ਪ੍ਰਦਰਸ਼ਨੀ ਕਰਨਾ ਉਹਦਾ ਯੂਜ਼ ਕਰਨਾ ਸਾਰੇ ਗਰਕੁਨ ਨਹੀਂ ਹੈਗਾਗਾ ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਜਗ੍ਹਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ। ਇਹਦਾ ਕੈਨਸਲੇਸ਼ਨ ਵਾਸਤੇ ਵੀ ਲਿਖਿਆ ਜਰੂਰ ਬਿਲਕੁਲ ਜੀ ਬਿਲਕੁਲ ਜਿਹੜਾ ਹੈਗਾ ਹੈ ਹਥਿਆਰਾਂ ਦਾ ਦੁਰਪਯੋਗ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਇਹਦੇ ਵੈਪਨ ਜਿਹੜੇ ਲਾਇਸੈਂਸ ਕੈਨਸਲ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਕੇ ਭੇਜਾਂਗੇ ਜੀ। ਜੀ ਪੈਲਸ ਮਾਲਕ ਜਾਂ ਉੱਥੋਂ ਦੇ ਮੈਨੇਜਰ ਇਹ ਜਾਣਕਾਰੀ ਨਹੀਂ ਦਿੰਦਾ ਤਾਂ ਉਹਤੇ ਵੀ ਕਾਰਵਾਈ ਹੋ ਸਕਦੀ। ਬਿਲਕੁਲ ਜੀ ਅਗਰ ਮੈਨੇਜਰ ਜਾਂ ਕੋ ਮਾਲਕ ਜਿਹੜਾ ਹੈਗਾ ਪੈਲਸ ਦਾ ਇਹ ਜਾਣਦੇ ਹੋਏ ਕਿ ਇੱਥੇ ਹਥਿਆ ਗੈਰ ਕਾਨੂੰਨੀ ਹੈ ਉਹ ਜਿਹੜਾ ਬੰਦਾ ਉੱਥੇ ਜੂਸ ਕਰਦਾ ਉਹਨੂੰ ਨਹੀਂ ਰੋਕਦੇ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜੜੀ ਹੈਗੀ ਕਾਰਵਾਈ ਕਰਦੇ ਇਹ ਵੀ ਇਹ ਦੱਸ ਦਿੱਤਾ ਕਿ ਕਿ ਇਹ ਵੀ ਪੈਲਸ 'ਚ ਲਿਖਣਾ ਵੀ ਜ਼ਰੂਰੀ ਹੈ ਪਰ ਬਹੁਤਾ ਜੀ ਲਿਖਿਆ ਵੀ ਨਹੀਂ ਗਿਆ ਵੀ ਇਹ ਤੇ ਕੀ ਆ ਗਣ ਕਿਉਂ ਨਾ ਬਿਲਕੁਲ ਜੀ ਅਸੀਂ ਸਮੇਂ-ਸਮੇਂ ਤੇ ਚੈੱਕ ਕਰ ਰਹੇ ਹਾਂਗੇ ਤਕਰੀਬਨ ਹਰ ਪੈਲਸ ਦੇ ਵਿੱਚ ਅਸੀਂ ਇਹ ਚੀਜ਼ ਲਿਖਾਈ ਗਈ ਹੈਗੀ ਬਾਕੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹੇ ਨੇ ਆਕਰ ਕਿਤੇ ਕਿਸੇ ਪੈਲਸ ਮਾਲਕ ਨੇ ਨਹੀਂ ਲਿਖਾਇਆ ਹੋਵੇਗਾ ਤਾਂ ਜ਼ਰੂਰ ਉਹਨੂੰ ਵੀ ਅਸੀਂ ਇਹਦੀ ਕੰਪਲਾਈਂਸ ਕਰਵਾਵਾਂਗੇ ਖੇਦ ਆਦਿ ਕਿ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਕੋਈ ਵੀ ਹਵਾਈ ਫਾਇਰਿੰਗ ਨਹੀਂ ਕਰੇਗਾ ਕਿਉਂਕਿ ਇਸ ਨਾਲ ਕਈ ਵਾਰ ਹਾਦਸੇ ਵਾਪਰ ਚੁੱਕੇ ਨੇ ਜਿਸ ਤੋਂ ਬਾਅਦ ਲਗਾਤਾਰ ਜਿਹੜੇ ਲੋਕ ਸਮਝਣ ਦੀ ਬਜਾਏ ਅਜਿਹੇ ਵੀਡੀਓਜ਼ ਪਾਉਂਦੇ ਨੇ ਤਾਂ ਫਿਰ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ